ਰਾਤ ਨੂੰ ਆਪਣੇ ਪਿੰਡ ਦੇ ਵਿੱਚ ਮੰਦਭਾਗੀ ਘਟਨਾ ਘਟੀ ਸੀ, ਉਸ ਸਿਲਸਿਲੇ ਸੰਬੰਧੀ
ਸੁਨਾਮ ਦੇ ਪਿੰਡ ਤੋਲਾਵਾਲ 'ਚ ਕੁਝ ਲੋਕਾਂ ਨਾਲ ਮਾਰਕੁੱਟ ਹੋਈ ਹੈ। ਇਲਜ਼ਾਮ ਹੈ ਕਿ ਦੇਰ ਰਾਤ ਨੂੰ ਬਾਹਰੋਂ ਆਏ ਬੰਦਿਆਂ ਨੇ ਪਿੰਡ ਦੇ ਕੁਝ ਲੋਕਾਂ ਤੇ ਹਮਲਾ ਕਰ ਦਿੱਤਾ। ਪਿੰਡ ਵਾਸੀਆਂ ਮੁਤਾਬਕ ਹਮਲਾਵਰ ਪੀੜਤਾਂ ਤੋਂ ਘੋੜੀਆਂ ਖੋਹਣ ਦੇ ਮਕਸਦ ਨਾਲ ਆਏ ਸੀ। ਜ਼ਖਮੀਆਂ ਨੂੰ ਸੁਨਾਮ ਦੇ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਨਰਾਜ਼ ਪਿੰਡ ਵਾਸੀਆਂ ਨੇ ਕਾਰਵਾਈ ਨਾ ਹੋਣ ਤੇ ਵੋਟਾਂ ਦੇ ਬਾਈਕਾਟ ਦਾ ਐਲਾਨ ਕੀਤਾ ਹੈ। ਉਧਰ ਪੁਲਿਸ ਨੇ ਕਾਰਵਾਈ ਦਾ ਭਰੋਸਾ ਦਿੰਦਿਆਂ ਪਿੰਡ ਵਾਸੀਆਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ।
ਜੋ ਕਿ ਕੱਲ੍ਹ ਸਾਡੇ ਪਿੰਡ ਵਿੱਚ ਦਸ ਬਾਰਾਂ ਬੰਦੇ ਆ ਕੇ ਪਿੰਡ ਦੇ ਜੋ ਗਰੀਬ ਪਰਜਾਪਤ ਸਨ, ਉਹਨਾਂ ਦੀਆਂ ਦੋ ਘੋੜੀਆਂ ਸਨ, ਉਹ ਘੋੜੀਆਂ ਖੋਹਣ ਵਾਸਤੇ ਪਿੰਡ ਵਿੱਚ ਆ ਗਏ। ਉੱਥੋਂ ਜਦੋਂ ਪਿੰਡ ਦੇ ਬੰਦੇ ਹਟਾਉਣ ਲੱਗੇ, ਉਹਨਾਂ 'ਤੇ ਆਹ ਮੇਰੇ ਵੀਰ ਦੇ ਸੱਟਾਂ ਮਾਰੀਆਂ, ਇੱਕ ਦੇ ਸਿਰ 'ਚ ਕਿਰਪਾਨ ਮਾਰੀ, ਗੁੰਡਾਗਰਦੀ ਦਾ ਨਾਚ ਕਰਕੇ ਗਏ ਹਨ। ਇਹਨਾਂ ਨੂੰ ਨੱਥ ਪਾਉਣ ਵਾਸਤੇ ਮੈਂ ਬੇਨਤੀ ਕਰਦਾ ਸਾਰੇ ਹੀ ਪ੍ਰਵਾਸ ਪ੍ਰਸ਼ਾਸਨ ਨੂੰ ਕਿ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਅਸੀਂ ਵੋਟਾਂ ਨਹੀਂ ਪਾਉਣੀਆਂ, ਸਾਡਾ ਬਾਈਕਾਟ।
ਤੁਸੀਂ ਸ਼ਾਂਤੀ ਨਾਲ ਵੋਟਾਂ ਪਾਓ, ਫੜ ਲਾਂਗੇ, ਕੋਈ ਗੱਲ ਨਹੀਂ, ਕਿਤੇ ਨਹੀਂ ਜਾਂਦੇ ਹੋ। ਆ ਨਾਲ ਤਾਂ ਪਿੰਡ ਆ, ਅੱਜ ਤੁਹਾਡੇ ਨਾਲ ਆ। ਮੈਂ ਤਾਂ ਉੱਥੇ ਚੌਂਕ 'ਚ ਖੜਾ ਸੀ ਚੀਮੇ, ਮੈਂ ਤਾਂ ਪੰਜ ਮਿੰਟ ਵੀ ਨਹੀਂ ਲੱਗੇ ਜਦ ਇੱਥੇ ਆ ਗਿਆ ਮੌਕੇ ਤੇ।
ਨਹੀਂ ਜੀ, ਸਾਡਾ ਤੁਹਾਡੇ ਨਾਲ ਤਾਂ ਕੋਈ ਰੋਸ ਨਹੀਂ ਨਾ, ਸਾਡਾ ਪਰਚਾ ਦੇਤਾ ਸਾਡਾ ਤਾਂ।
ਮਤਲਬ